ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਇੱਕ ਐਸੇ ਪੌਦੇ ਦੀ ਜੋ ਘਰ ਦੀ ਕਿਸਮਤ ਬਦਲ ਸਕਦਾ ਹੈ। ਜੀ ਹਾਂ, ਗੱਲ ਕਰ ਰਹੇ ਹਾਂ Jade Plant ਦੀ। ਇਸ ਨੂੰ ਲਕਸ਼ਮੀ ਦਾ ਰੂਪ ਕਿਹਾ ਜਾਂਦਾ ਹੈ ਕਿਉਂਕਿ ਇਹ ਵਾਸਤੂ ਸ਼ਾਸਤਰ ਅਨੁਸਾਰ ਵਿੱਚ ਘਰ ਵਿੱਚ ਪੈਸਾ, ਤਰੱਕੀ, ਸੁੱਖ, ਸ਼ਾਂਤੀ ਲਿਆਉਂਦਾ ਹੈ। ਜੇਕਰ ਤੁਸੀਂ ਇਸ ਨੂੰ ਘਰ ਦੇ ਮੁੱਖ ਦਰਵਾਜ਼ੇ ਦੇ ਸੱਜੇ ਪਾਸੇ ਜਾਂ ਖਿੜਕੀ ਵਿੱਚ ਰੱਖ ਦਿਓਗੇ ਤਾਂ ਇਹ ਪੋਜ਼ੀਟਿਵ ਊਰਜਾ ਨੂੰ ਖਿੱਚਦਾ ਹੈ ਅਤੇ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ। ਜੇਕਰ ਇਸ ਨੂੰ ਤੁਸੀਂ ਬੱਚਿਆਂ ਦੇ ਸਟੱਡੀ ਟੇਬਲ ਉੱਪਰ ਰੱਖ ਦੇਵੋਗੇ ਤਾਂ ਇਹ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਬੱਚਾ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਤਰੱਕੀ ਕਰਦਾ ਹੈ। Jade Plant ਦੀਆਂ ਹਰੀਆਂ ਪੱਤੀਆਂ ਜੇਕਰ ਤੇਜ਼ੀ ਨਾਲ ਵੱਧ ਰਹੀਆਂ ਹਨ ਤਾਂ ਸਮਝ ਲਓ ਕਿਸਮਤ ਬਹੁਤ ਜਲਦੀ ਹੀ ਚਮਕਣ ਵਾਲੀ ਹੈ। ਪਰ ਧਿਆਨ ਰੱਖਣ ਯੋਗ ਗੱਲ ਇਹ ਹੈ ਕਿ ਇਸ ਨੂੰ ਕਦੇ ਵੀ ਬੈੱਡਰੂਮ ਜਾਂ ਬਾਥਰੂਮ ਵਿੱਚ ਨਾ ਰੱਖੋ। ਇਸ ਨੂੰ ਹਮੇਸ਼ਾ ਸੂਰਜ ਦੀ ਰੋਸ਼ਨੀ ਵਾਲੀ ਜਗ੍ਹਾ ਉੱਪਰ ਰੱਖੋ। ਜੇਕਰ ਤੁਹਾਡੇ ਬੱਚਿਆਂ ਦਾ ਸਟੱਡੀ ਰੂਮ ਕਿਸੇ ਐਸੀ ਜਗ੍ਹਾ ਦੇ ਉੱਪਰ ਹੈ ਜਿੱਥੇ ਸੂਰਜ ਦੀ ਰੋਸ਼ਨੀ ਨਹੀਂ ਜਾਂਦੀ ਤਾਂ ਇਸ ਨੂੰ ਦੋ ਤਿੰਨ ਦਿਨਾਂ ਬਾਅਦ ਧੁੱਪ ਜ਼ਰੂਰ ਲਗਵਾਓ ਤੇ ਇਸ ਨੂੰ ਹਮੇਸ਼ਾ ਸਾਫ਼ ਸੁਥਰੀ ਤੇ ਸੋਹਣੀ ਜਗ੍ਹਾ ਉੱਪਰ ਰੱਖੋ। ਇਸ ਨਾਲ ਇਹ ਬਹੁਤ ਜ਼ਿਆਦਾ ਤਰੱਕੀ ਦੇ ਰਸਤੇ ਖੋਲ੍ਹ ਦਿੰਦਾ ਹੈ। ਇਸ ਨੂੰ ਕਦੇ ਵੀ ਜ਼ਮੀਨ ਤੋਂ ਤਿੰਨ ਫੁੱਟ ਤੋਂ ਜ਼ਿਆਦਾ ਉਚਾਈ 'ਤੇ ਨਾ ਲਗਾਓ। ਮਿੱਟੀ ਤੋਂ ਮਤਲਬ ਇਹਦੀ ਉਚਾਈ ਤਿੰਨ ਫੁੱਟ ਤੋਂ ਜ਼ਿਆਦਾ ਉੱਚੀ ਨਹੀਂ ਹੋਣੀ ਚਾਹੀਦੀ। ਤੇ ਇਹਨੂੰ ਤੁਸੀਂ ਕਿਸੇ ਵੀ ਸੋਹਣੀ ਜਿਹੀ ਸ਼ੇਪ ਦੇ ਵਿੱਚ ਬਣਾ ਕੇ ਲਗਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਫੋਟੋਆਂ ਦੇ ਵਿੱਚ, ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਇਹ ਪੌਦਾ ਜਿਹੜਾ ਹੈਗਾ ਆ ਨਰਸਰੀ ਤੋਂ ਤੁਹਾਨੂੰ ਬਹੁਤ ਆਸਾਨੀ ਨਾਲ ਮਿਲ ਜਾਵੇਗਾ।